ਛੋਟਾ ਗੱਠ ਜੋੜ ਵਾਲਾ ਸਾਥੀ ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰਦੀਆਂ ਨੇ ਕਿ ਇਹ ਡਰਾਮਾ ਕਰ ਲੋ ਲੋਕੀ ਭਾਵੇਂ ਰੋਜ਼ ਤਰਾ ਤਰਾ ਕਰ ਰਹੇ ਆ ਕੱਲ ਪਰਸੋ ਦੀ ਗੱਲ ਹੈ ਜਦੋਂ ਲੀਡਰ ਆਫ oppositon ਤੇ ਇੱਕ ਉਹਨਾਂ ਨੇ ਬਿਆਨ ਦਿੱਤਾ ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਦਰਜ ਹੁੰਦਾ ਜਿਸ ਪਰਚੇ ਦੀ ਕਾਪੀ ਉਹਨਾਂ ਨੂੰ ਸਪਲਾਈ ਨਹੀਂ ਕੀਤੀ ਜਾਂਦੀ ਔਰ ਪਰਚਾ ਇਹਦਾ ਨਿਕੰਮਾ ਦਰਜ ਹੁੰਦਾ ਆਈਟੀ ਐਕਟ ਦਾ ਜਿਹਦਾ ਕੋਈ ਸਿਰ ਪੈਰ ਹੀ ਨਹੀਂ ਹੈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਹੋਏ ਆ ਫਿਰ ਤੁਸੀਂ ਕਮਨ अरोड़ा ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ 11 ਬਾਅਦ ਸਾਲ ਪਹਿਲਾਂ ਭਾਈ ਇਹ ਇੰਡੀਆ ਅਲਾਈਅንስ 'ਚ ਤੁਸੀਂ ਭਾਈਵਾਲ ਚੰਡੀਗੜ੍ਹ ਦੀ ਮੇਰ ਦੀ ਇਲੈਕਸ਼ਨ ਜਿਹੜੀ ਹੱਲੇ 2-3 ਮਹੀਨੇ ਪਹਿਲਾਂ ਹੋਈ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਈਅንስ ਦੇ ਲੜਨ ਕਿ ਲਾਅ ਐਂਡ ਆਰਡਰ ਐਡਾ ਸੰਵੇਦਨਸ਼ੀਲ ਮੁੱਦਾ ਹੈ ਮਗਰ ਉਸ ਮੁੱਦੇ ਨੂੰ ਵੀ ਲੈ ਕੇ ਸਿਰ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ ਅੱਜ ਆਮ ਆਦਮੀ ਪਾਰਟੀ ਦੇ ਇੱਕ ਬਿਆਨ ਆਇਆ ਹੈ ਕਾਂਗਰਸ ਆਤਵਾਦੀਆਂ ਨਾਲ ਮਿਲੀ ਹੋਈ ਹੈ ਆਮ ਆਦਮੀ ਪਾਰਟੀ ਬੜੀ ਹੈਰਾਨਗੀ ਹੁੰਦੀ ਹੈ ਕਿ ਲੋਅ ਇਨ ਆਰਡਰ ਐਡਾ ਸੰਵੇਦਨਸ਼ੀਲ ਮੁੱਦਾ ਹੈ ਮਗਰ ਉਸ ਮੁੱਦੇ ਨੂੰ ਵੀ ਲੈ ਕੇ ਸਿਰ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ ਕੱਲ ਪਰਸੋ ਦੀ ਗੱਲ ਹੈ ਜਦੋਂ ਲੀਡਰ ਆਫ ਆਪੋਜੀਸ਼ਨ ਤੇ ਇੱਕ ਉਹਨਾਂ ਨੇ ਬਿਆਨ ਦਿੱਤਾ ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਦਰਜ ਹੁੰਦਾ ਜਿਸ ਪਰਚੇ ਦੀ ਕਾਪੀ ਉਹਨਾਂ ਨੂੰ ਸਪਲਾਈ ਨਹੀਂ ਕੀਤੀ ਜਾਂਦੀ ਔਰ ਪਰਚਾ ਇੱਡਾ ਨਿਕੰਮਾ ਦਰਜ ਹੁੰਦਾ ਆਈਟੀ ਐਕਟ ਦਾ ਜਿਹਦਾ ਕੋਈ ਸਿਰ ਪੈਰ ਹੀ ਨਹੀਂ ਹੈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰੜੇ ਹੋਏ ਆ। ਫਿਰ ਤੁਸੀਂ ਕਮਨ ਅਰੋੜਾ ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ 11 ਬਾਅਦ ਸਾਲ ਪਹਿਲਾਂ। ਭਾਈ ਇਹ ਇੰਡੀਆ ਅਲਾਈਅንስ 'ਚ ਤੁਸੀਂ ਭਾਈਵਾਲ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਜਿਹੜੀ ਹਲੇ 2-3 ਮਹੀਨੇ ਪਹਿਲਾਂ ਹੋਈ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਈਅንስ 'ਚ ਲੜਨ ਜਿਹੜੀਆਂ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ ਚੰਡੀਗੜ੍ਹ ਚ ਮਨੀਸ਼ तिवारी ਸਾਹਿਬ ਜੀ ਦੇ ਚ ਮੈਂਬਰ ਪਾਰਲੀਮੈਂਟ ਪੜੇ ਉਹਦੇ ਚ ਤੁਸੀਂ ਉਹਨਾਂ ਦੀ ਮਦਦ ਕੀਤੀ ਛੋਟਾ ਆਲਾਈਅንስ 파ਟਨਰ ਛੋਟਾ ਗੱਠ ਜੋੜ ਵਾਲਾ ਸਾਥੀ ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰਦੀਆਂ ਨੇ ਕਿ ਇਹ ਡਰਾਮਾ ਕਰ ਲੋ ਲੋਕੀ ਭਾਵੇਂ ਰੋਜ਼ ਤਰਾ ਤਰਾ ਕਰ ਰਹੇ ਆ ਕਦੇ ਲੁੱਟਾਂ ਖੋਹਾਂ ਹੋ ਰੀਆਂ ਅੱਜ ਜਿਵੇਂ ਮੈਂ ਬੋਲਣ ਰਿਹਾ ਮੇਰੇ ਬੋਲਣ ਤੋਂ ਪਹਿਲਾਂ ਤਰਨਤਾਰਨ ਦਾ ਇੱਕ ਇਨਸੀਡੈਂਟ ਇੱਕ ਜਗ੍ਹਾ 9 ਲੱਖ ਲੈ ਕੇ ਲੁੱਟੇ ਲੁੱਟ ਕੇ ਭੱਜੇ ਆ ਕੱਲ ਮਜੀਠੇ ਦਾ ਹੋਇਆ ਉਸ ਤੋਂ ਪਹਿਲਾਂ ਕਾਲੀਆ ਸਾਹਿਬ ਹੋਇਆ 17 ਬੰਮ ਫਟ ਗਿਆ ਰੋਜ਼ ਹੀ ਫਰੋਤੀ ਰੋਜ਼ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਾ ਦਾ ਵਿਸ਼ੇ ਬਣਿਆ ਹੋਇਆ ਲੋਕ ਆਪ ਦੇ ਸ਼ਾਮ ਨੂੰ ਹਨੇਰੇ ਹੋਣ ਤੇ ਘਰੋਂ ਨਿਕਲ ਕੇ ਰਾਜੀ ਨਹੀਂ ਮਗਰ ਉਸ ਇਸ਼ੂ ਨੂੰ ਕੋਈ ਐਡਰੈਸ ਨਹੀਂ ਕਰ ਰਿਹਾ ਕੇਵਲ ਤੇ ਕੇਵਲ ਪੋਲਿਟਿਕਸ ਹੋ ਰਹੀ ਆ ਔਰ ਪੰਜਾਬ ਦਾ ਬਾਰਡਰ ਸੂਬਾ इंडो पार्क बॉर्डर प्लेस ਤੇ ਸੂਬਾ ਲਾਅਨ ਆਰਡਰ ਕੈਨੈਪਸ ਕਰ ਰਿਹਾ ਔਰ ਭਗਵੰਤ ਪਾਣ ਇਸ ਨਾਟ ਵਨਡ ਵਿਚ ਇਸ ਵੈਰੀ ਸ਼ੇਮਫੁਲ ਔਰ ਇੰਡੀਆ ਲਾਇੰਸ ਰੂਮ ਆ ਕਹੂੰਗਾ ਕਿ ਦੋਵੇਂ ਤੁਸੀਂ ਰਲ ਮਿਲ ਕੇ ਭਗਵੰਤ ਪਾਣ ਜੀ ਉਹ ਵੀ ਭੁੱਲ ਗਏ ਹੋਣੇ ਜਦੋਂ ਰਾਹੁਲ ਗਾਂਧੀ ਨੂੰ ਜੱਫੀ ਪਾਈ ਸੀ ਤੁਹਾਡੇ ਸਯੋਗੀ ਪਾਰਟੀ ਹੈ ਜਿਹਨੂੰ ਤੁਸੀਂ ਅੱਜ ਅਕਿਊਜ਼ ਕਰ ਰਹੇ ਹੋ ਇਹ ਗੱਲਾਂ ਨਾ ਭੁੱਲੋ ਔਰ ਇਹ ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰੋ ਔਰ ਗਵਰਨੈਂਸ ਵੱਲ ਧਿਆਨ ਦਿਓ ਧੂੜ ਚ ਟੱਟੂ ਭਜਾਉਣਾ ਬੰਦ ਕਰੋ ਬਹੁਤ ਬਹੁਤ ਧੰਨਵਾਦ